ਕੁਲਜੀਤ ਸੀ ਜਿਹੜਾ, ਉਹ ਮੈਨੂੰ ਵੀਹ ਸਾਲ ਦਾ ਜਾਣਦਾ ਸੀ। ਰਾਤ ਨੂੰ ਦਸ ਵਜੇ ਉਹਦਾ ਫੋਨ ਆਇਆ, ਬਹੁਤ ਘਬਰਾਇਆ ਹੋਇਆ, ਰੋਈ ਜਾਵੇ। ਮੈਂ ਕਿਹਾ ਵੀ ਕੀ ਹੋ ਗਿਆ ਤੈਨੂੰ? ਕਹਿੰਦਾ, Satish ਜੀ, ਮੇਰੀ ਵਾਈਫ ਦਸ ਕੁ ਵਜੇ, ਕਹਿੰਦਾ ਨਾਭੇ ਸ਼ਹਿਰ 'ਚ ਦੇ ਨੇੜੇ ਪਿੰਡ ਹੈ, ਕਹਿੰਦਾ ਉਹ ਬਾਥਰੂਮ 'ਚ ਗਈ ਤੇ ਡਿੱਗ ਗਈ, ਚੱਕਰ ਖਾ ਕੇ ਡਿੱਗ ਗਈ। ਅਸੀਂ ਕਹਿੰਦਾ ਫਟਾਫਟ ਉਹਨੂੰ ਸ਼ਹਿਰ ਦੀ ਲੋਕਲ ਐਮ ਆਰ I centre ਲੈ ਕੇ ਡਾਕਟਰ ਦੇ ਕਹਿਣ ਤੇ। ਉਹਨਾਂ ਨੇ ਜਦੋਂ ਐਮ ਆਰ I ਕੀਤੀ, ਉਹ ਕਹਿੰਦੇ ਦਿਮਾਗ ਦੀ ਨਾਲੀ 'ਚੋਂ ਖੂਨ ਲੀਕ ਹੋ ਗਿਆ, ਫਟਾਫਟ ਪਟਿਆਲੇ ਲੈ ਜਾਓ। ਕਹਿੰਦੇ ਅਸੀਂ ਪਟਿਆਲੇ ਲੈ ਆਏ। ਪਟਿਆਲੇ ਲਿਆ ਕੇ ਕਹਿੰਦੇ ਅਸੀਂ ਨਿਊਰੋ ਦਾ ਜਿਹੜਾ ਡਾਕਟਰ ਹੈ ਉਹਨੂੰ ਕਿਹਾ ਵੀ ਇਹ ਜੀ ਬੇਹੋਸ਼ ਹੈ। ਉਹ ਕਹਿੰਦਾ ਜੀ ਪੰਜ ਦਿਨ ਇਹਨੂੰ ਲੱਗਣਗੇ, ਹੋਸ਼ 'ਚ ਆਉਣਾ ਨਾ ਆਉਣਾ ਮੈਨੂੰ ਨਹੀਂ ਪਤਾ, ਤੁਸੀਂ ਦਾਖਲ ਕਰਾ ਦਿਓ, ਪੈਸੇ ਜਮ੍ਹਾਂ ਕਰਾ ਦਿਓ। ਕਹਿੰਦੇ ਅਸੀਂ ਕਿਹਾ ਵੀ ਅਸੀਂ ਵੀਡੀਓ ਦੇਖਦੇ ਹਾਂ ਸਤੀਸ਼ ਜੀ ਦੀਆਂ, ਵੀ ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਦਾਖਲ ਕਰਨ ਨਾਲ ਕੁਛ ਨਹੀਂ ਹੁੰਦਾ, ਦਵਾਈਆਂ ਨਾਲ ਇਹ ਖੂਨ ਦਾ ਲੀਕੇਜ ਨਹੀਂ ਲੋਟ ਹੁੰਦਾ, ਵੀ ਤੁਸੀਂ ਇਹਦਾ ਕੋਈ ਆਪਰੇਸ਼ਨ ਵਗੈਰਾ। ਉਹ ਕਹਿੰਦੇ ਇਹ ਜਿਹੀਆਂ ਵੀਡੀਓ ਪੰਜਾਹ ਆਉਂਦੀਆਂ ਨੇ, ਆਪਰੇਸ਼ਨ ਇਸ ਤਰ੍ਹਾਂ ਥੋੜ੍ਹਾ ਹੁੰਦਾ, ਤੁਸੀਂ ਇਹਨੂੰ ਦਾਖਲ ਕਰਾਓ, ਵੈਂਟੀਲੇਟਰ ਲਾਉਂਦੇ ਆ, ਉਸ ਤੋਂ ਬਾਅਦ ਚ ਪਤਾ ਲੱਗੂ। ਉਹ ਕਹਿੰਦੇ ਜੀ ਕੁਲਜੀਤ ਕਹਿੰਦਾ ਵੀ ਸਾਡੇ ਪੇਸ਼ੈਂਟ ਦੇ ਵੈਂਟੀਲੇਟਰ ਨਾ ਲਾਇਓ। ਜਿਹੜੀ ਐਮ ਆਰ I ਕੀਤੀ ਸੀ ਉਹਨੇ ਤੁਰੰਤ ਉਹ ਐਮ ਆਰ I the report ਮੈਨੂੰ ਭੇਜਤੀ। ਮੈਨੂੰ ਉਹਨੇ ਜਦੋਂ ਫੋਨ 'ਚ ਦੱਸਿਆ ਸਾਰਾ ਕੁਛ, ਕੁਦਰਤੀ ਡਾਕਟਰ ਪ੍ਰਵੀਨ ਸੋਲੰਕੀ PGI 'ਚ ਜਾਗਦੇ ਸੀਗੇ, ਆਨਲਾਈਨ ਸੀ। ਮੈਂ ਉਹਨਾਂ ਨੂੰ ਰਿਪੋਰਟ ਭੇਜੀ। ਮੈਂ ਕਿਹਾ ਜੀ ਆਹ ਮੇਰੇ ਬਹੁਤ ਕਲੋਜ਼ ਦੋਸਤ ਨੇ, ਉਹਨਾਂ ਦੀ ਵਾਈਫ ਨੂੰ ਬ੍ਰੇਨ ਦੀ ਨਾੜੀ ਦੀ ਸਕ੍ਰੈਚਿੰਗ ਆ ਗਈ, ਵੀ ਦੇਖਿਓ ਬ੍ਰੇਨ 'ਚ ਖੂਨ ਦਾ ਕਿੰਨਾ ਕੁ ਰਸਾਵ ਹੈ, ਕੀ ਇਹ ਦਵਾਈਆਂ ਨਾਲ ਠੀਕ ਹੋ ਜੂ? ਅਜੇ ਮੈਂ ਰਿਕਾਰਡਿੰਗ ਉਹਨਾਂ ਨੂੰ ਆਪਣੇ ਫੋਨ ਦੇ WhatsApp 'ਤੇ ਪਾਈ ਹੋ ਸੀ, ਮੈਨੂੰ ਅੱਧੇ ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਕਾਲ ਆ ਗਈ। ਕਹਿੰਦੇ ਵੀ ਇਹ ਕਦੋਂ ਹੋਇਆ? ਮੈਂ ਕਿਹਾ ਜੀ ਦੋ ਘੰਟੇ ਪਹਿਲਾਂ। ਕਹਿੰਦੇ ਆਪਣੇ ਕੋਲੇ ਅੱਠ ਘੰਟੇ ਨੇ, ਕੋਈ ਵੈਂਟੀਲੇਟਰ ਨਹੀਂ ਇਹਨੂੰ ਬਚਾ ਸਕਦਾ, ਬ੍ਰੇਨ ਦੀ ਨਾਲੀ ਫਟ ਚੁੱਕੀ ਹੈ, ਉਹਦੇ ਚੋਂ ਮਾਈਕਰੋਗ੍ਰਾਮ ਖੂਨ ਦਾ ਰਸਾਓ ਹੋਇਆ ਖੂਨ ਦਾ, ਤੁਸੀਂ ਇਹਨੂੰ PGI ਲਿਆਓ, ਆਪਰੇਸ਼ਨ ਕਰਨਾ ਪਊ। ਮੈਂ ਜੀ ਤੁਰੰਤ ਉਹਨਾਂ ਨੂੰ ਮੈਂ ਕਿਹਾ ਸਰ ਇੱਕ ਘੰਟੇ 'ਚ PGI ਪਹੁੰਚਦੇ ਹਾਂ ਅਸੀਂ। ਮੈਂ ਆਪਦੇ ਪਿੰਡੋਂ ਗੱਡੀ ਚੱਕੀ, ਉਹਨੂੰ ਕਿਹਾ, ਮੈਂ ਕਿਹਾ ਤੂੰ ਚੱਲ ਫਟਾਫਟ ਇੱਥੋਂ, ਮੈਂ ਕਿਹਾ ਐਂਬੂਲੈਂਸ ਕਰ ਲੈ, ਫਟਾਫਟ PGI ਨੂੰ ਲੈ ਕੇ ਚੱਲ। ਉਹ PGI ਪਹੁੰਚਿਆ ਘਰ ਵਾਲੀ ਨੂੰ ਲੈ ਕੇ, ਮੈਂ ਵੀ PGI ਪਹੁੰਚਿਆ। ਰਾਤ ਨੂੰ ਦੋ ਵਜੇ ਡਾਕਟਰ ਸਾਹਿਬ ਨੇ ਟੀਮ ਆਪਦੀ ਲੈ ਕੇ ਉਹਦਾ ਆਪਰੇਟ ਕਰਕੇ ਉਹਦੇ ਬਲੱਡ ਦੀ ਲੀਕੇਜ ਬੰਦ ਕਰਤੀ। ਅੱਜ ਉਹ ਲੇਡੀਜ਼ ਪਿੰਡ ਕੌਲ ਨੇੜੇ ਨਾਭਾ ਆਪਦੇ ਘਰੇ ਆਪਦੇ ਬੱਚਿਆਂ 'ਚ ਹੈ। ਜੇ ਕਿਤੇ ਪਟਿਆਲੇ ਵਾਲੇ ਡਾਕਟਰ ਦੇ ਕਹੇ ਤੇ ਉਹ ਵੈਂਟੀਲੇਟਰ ਲਵਾ ਲੈਂਦੇ, ਜੇ ਕਿਤੇ ਉਹਨਾਂ ਨੇ ਵੀਡੀਓ ਮੇਰੀ ਨਾ ਦੇਖੀ ਹੁੰਦੀ, ਤਾਂ ਅੱਜ ਉਹ ਲੇਡੀਜ਼ ਅਲਵਿਦਾ ਕਰ ਚੁੱਕੀ ਹੁੰਦੀ। ਕੋਈ ਵੀ ਮਿਲ ਸਕਦਾ ਹੈ। ਗੁਰਨਾਮ ਸਿੰਘ ਦੀ ਭਰਜਾਈ ਹੈ, ਪਿੰਡ ਕੌਲ, ਨਾਭੇ ਦੇ ਨੇੜੇ। ਸਤੀਸ਼ ਕੁਮਾਰ ਦੀ ਉਹਨਾਂ ਨੇ ਵੀਡੀਓ ਦੇਖੀ ਹੋਈ ਸੀ ਵੀ ਜੇ ਬ੍ਰੇਨ ਦੀ ਨਾੜੀ ਫਟ ਗਈ ਤਾਂ ਵੈਂਟੀਲੇਟਰ ਉਹਨੂੰ ਬਚਾ ਨਹੀਂ ਸਕਦਾ। ਉਹਨੂੰ ਕੀ ਬਚਾਊਗਾ? ਉਹਨੂੰ ਬਚਾਊਗਾ ਉਹਦਾ ਸਿਰ ਦਾ ਆਪਰੇਸ਼ਨ ਕਰਕੇ ਜਿਹੜਾ ਖੂਨ ਲੀਕ ਹੁੰਦਾ, ਉਹ ਖੂਨ ਨੂੰ ਪੈਂਚਰ ਲਾ ਕੇ ਬੰਦ ਕਰਨਾ ਪਊ। ਇਸ ਲਈ ਦੋਸਤੋ, ਮੈਂ ਤੁਹਾਨੂੰ ਵਾਰ-ਵਾਰ ਦੱਸਦਾ, ਪਹਿਲਾਂ ਤਾਂ ਨੰਬਰ ਇੱਕ ਹੈ, ਬੀਪੀ ਦੀ ਗੋਲੀ ਡੋਜ਼ ਵਾਲੀ ਖਾਇਆ ਕਰੋ, ਜਿਹੜੀ ਡੋਜ਼ ਸਾਨੂੰ ਬੀਪੀ ਕੰਟਰੋਲ ਰੱਖਦੀ ਹੋਵੇ। ਜੇ ਵੀ ਫੇਰ ਵੀ ਕਿਤੇ ਬਾਈ ਦੀ ਵੇ ਕੋਈ ਗੋਲੀ ਨਹੀਂ ਖਾਂਦਾ, ਕਿਸੇ ਨੂੰ ਬ੍ਰੇਨ ਦਾ ਅਟੈਕ ਆ ਗਿਆ, ਉਹਦੇ ਦਿਮਾਗ 'ਚ ਖੂਨ ਦਾ ਰਸਾਓ ਹੋ ਗਿਆ, ਸਾਡੇ ਕੋਲੇ ਦਸ ਘੰਟੇ ਹੁੰਦੇ ਨੇ। ਦਸ ਘੰਟਿਆਂ ਦੇ ਵਿੱਚ ਵਿੱਚ ਅਸੀਂ ਕਿਸੇ ਚੰਗੇ ਨਿਊਰੋ ਸਰਜਨ ਕੋਲੇ ਪਹੁੰਚ ਕੇ ਉਹਦਾ ਆਪਰੇਟ ਕਰਾ ਕੇ ਉਹਦੀ ਜਾਨ ਬਚਾ ਸਕਦੇ ਹਾਂ। ਸਾਡੇ ਪੰਜਾਬ ਦੇ ਸਾਰਿਆਂ ਨਾਲੋਂ ਨੇੜੇ ਨਿਊਰੋ ਸਰਜਨ ਚੰਗਾ ਕੌਣ ਹੈ? ਪੱਚੀ ਨਿਊਰੋ ਸਰਜਨ PGI 'ਚ ਚੌਵੀ ਘੰਟੇ ਸਟੈਂਡ ਬਾਏ ਤੇ ਰਹਿੰਦੇ ਨੇ। ਪੱਚੀ ਨਿਊਰੋ ਸਰਜਨਾਂ ਦੀ ਟੀਮ ਹੈ, ਜਿਹਦੇ 'ਚ ਦੋ ਵੱਡੇ ਨਿਊਰੋ ਸਰਜਨ ਹੁੰਦੇ ਨੇ, ਛੇ ਹੁੰਦੇ ਨੇ ਨਿਊਰੋ ਸਰਜਰੀ ਦੇ ਜਿਹੜੇ ਐਮਡੀ ਕਰ ਚੁੱਕੇ, ਸਰਜਰੀ ਕਰ ਚੁੱਕੇ, ਕੰਪਲੀਟ ਐਮਡੀ ਕੀਤੀ ਵੀ ਛੇ ਉਹ ਹੁੰਦੇ ਨੇ। ਨਾਲ ਦਸ ਬਾਰਾਂ ਹੈਲਪਰਾਂ ਦੀ, ਡਾਕਟਰਾਂ ਦੀ ਟੀਮ ਹੁੰਦੀ ਹੈ ਨਿਊਰੋ ਸਰਜਰੀ ਦੀ, ਜੋ ਜਾਣ ਸਾਰ ਐਮ ਆਰ I ਕਰਕੇ, ਸੀਟੀ ਸਕੈਨ ਕਰਕੇ ਬ੍ਰੇਨ ਦੇ ਵਿੱਚੋਂ ਜਿੱਥੇ ਵੀ ਖੂਨ ਲੀਕ ਹੁੰਦਾ, ਉਹਨੂੰ ਰੋਕ ਦਿੰਦੇ ਨੇ। ਉਹ ਖੂਨ ਰੋਕਣ ਨਾਲ ਹੀ ਜਾਨ ਬਚੂਗੀ, ਵੈਂਟੀਲੇਟਰ ਜਾਨ ਨਹੀਂ ਬਚਾਉਂਦਾ। ਹੁਣ ਤੁਸੀਂ ਲਾ ਲਓ, ਆਹ ਮੋਬਾਈਲ ਆ ਆਪਣਾ, ਆਪਾਂ ਮੋਬਾਈਲ ਪਾਣੀ 'ਚ ਡਿੱਗ ਜਾਂਦਾ, ਇਹਨੂੰ ਤੁਰੰਤ ਪਾਣੀ 'ਚੋਂ ਕੱਢਦੇ ਹਾਂ? ਇਸੇ ਕਰਕੇ ਕੱਢਦੇ ਵੀ ਇਹਦੇ 'ਚ ਕਰੰਟ ਹੈ ਜਿਹੜਾ, ਉਹ ਇਹਨੂੰ ਫੂਕ ਨਾ ਦੇਵੇ। ਇਹੀ ਬ੍ਰੇਨ ਦਾ ਹਾਲ ਹੈ, ਬ੍ਰੇਨ 'ਚ ਕਰੰਟ ਹੈ, ਉਲਟਾ ਅਸੀਂ ਉੱਪਰ ਤਾਰ ਲਾ ਦਿੰਦੇ ਹਾਂ। Thank you.